ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦੇ ਵਿਸ਼ੇ ਤੇ ਬੋਲਣ ਦਾ ਮੌਕਾ ਜਿਹੜਾ ਮਿਲਿਆ। ਸੋ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਜਿਹੜਾ ਇਹ ਕਾਨਫਰੰਸ ਦਾ ਦਿਨ ਵੀ ਚੁਣਿਆ ਅੱਜ, ਇਹ ਬੜਾ ਮਹੱਤਵਪੂਰਨ ਹੈ। ਚਾਲੀ ਮੁਕਤਿਆਂ ਦੀ ਸ਼ਹਾਦਤ, ਚਾਲੀ ਮੁਕਤਿਆਂ ਦੀ ਸ਼ਹੀਦੀ ਦਾ ਸ਼ਹੀਦੀ ਦਿਹਾੜਾ, ਜਿਹਨਾਂ ਨੂੰ ਅਸੀਂ ਪ੍ਰਣਾਮ ਕਰਦੇ ਹਾਂ। ਚਾਲੀ ਮੁਕਤਿਆਂ ਨੇ ਆਪਣਾ ਬਦਾਵਾ, ਆਪਣੀ ਕੁਰਬਾਨੀ ਦੇ ਕੇ ਤੇ ਕਲਗੀਧਰ ਸੱਚੇ ਪਾਤਸ਼ਾਹ ਦੀ ਗੋਦ ਦੇ ਵਿੱਚ ਆਪਣਾ ਸਿਰ ਰੱਖ ਕੇ ਭਾਈ ਮਹਾਂ ਸਿੰਘ ਨੇ ਪੜਵਾਇਆ ਸੀ। ਬਦਾਵੇ ਕਈ ਤਰ੍ਹਾਂ ਦੇ ਹੁੰਦੇ ਨੇ। ਇਹ ਵੀ ਬਦਾਵਾ ਜਿਹੜਾ ਪੰਥ ਵਾਸਤੇ ਨਾ ਤੁਰਨਾ, ਪੰਥ ਦੀ ਗੱਲ ਨਾ ਕਰਨੀ, ਗੁਰੂ ਦੀ ਗੱਲ ਨਾ ਕਰਨੀ, ਸੰਘਰਸ਼ ਦੀ ਗੱਲ ਨਾ ਕਰਨੀ, ਇਹ ਵੀ ਇੱਕ ਬਦਾਵਾ ਸਾਡੀਆਂ ਜੇਬਾਂ 'ਚ ਹੈ। ਜਿਹੜਾ ਸ਼ਹੀਦ ਆ, ਜਿਹੜੀ ਸ਼ਹਾਦਤ ਆ, ਇਹ ਸ਼ਹੀਦ ਸ਼ਹਾਦਤ ਲਫ਼ਜ਼ ਨਹੀਂ ਜਾਂ ਇੱਕ ਤਸਵੀਰ ਨਹੀਂ ਬਣਾ ਕੇ ਜਿਹੜੀ ਕੰਧ ਨਾਲ ਟੰਗੀ ਜਾਵੇ। ਸ਼ਹੀਦ ਦਾ ਸ਼ਹਾਦਤ ਦੇ ਅਰਥ ਨੇ ਗਵਾਹ, ਰਸਤਾ, ਪੰਥ, ਕਾਫਲਾ, ਕਾਫਲੇ 'ਚ ਤੁਰਨਾ। ਸ਼ਹੀਦ ਜਦੋਂ ਕੁਰਬਾਨੀ ਦੇ ਜਾਂਦੇ ਨੇ, ਉਹ ਆਪਣਾ ਖੂਨ ਡੋਲ੍ਹ ਕੇ ਇਦਾਂ ਦਾ ਰਸਤਾ ਬਣਾ ਦਿੰਦੇ ਨੇ ਜਿੱਥੋਂ ਆਉਣ ਵਾਲੇ ਸਮੇਂ 'ਚ ਕੌਮ ਗੁਜ਼ਰਦੀ ਆ, ਕਾਫਲੇ ਗੁਜ਼ਰਦੇ ਨੇ ਤੇ ਕ੍ਰਾਂਤੀ ਜਿਹੜੀ ਉਹ ਜਨਮ ਲੈਂਦੀ ਆ। ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਦੀ ਸ਼ਹਾਦਤ ਇੱਕ ਰਸਤਾ ਹੈ, ਸਾਡੇ ਤਖਤ ਦੇ ਜਥੇਦਾਰ ਸਾਹਿਬ ਨੂੰ ਇਸ ਤਰ੍ਹਾਂ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਹੋਵੇ ਤੇ ਉਹਨਾਂ ਦੀ ਜਿਹੜੀ ਰਿਪੋਰਟ ਆ, ਉਹ ਦੋ ਹਜ਼ਾਰ ਦਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਰ ਟੀ ਆਈ ਰਾਹੀਂ ਪ੍ਰਾਪਤ ਕੀਤੀ ਸੀ। ਉਹ ਹੀ ਰਿਪੋਰਟ ਇਹ ਹਿਊਮਨ ਰਾਈਟ ਸਰਬਜੀਤ ਸਿੰਘ ਵੇਰਕਾ ਨੇ ਜਿਹੜੀ ਇਹ ਸ੍ਰੀ ਅਕਾਲ ਤਖਤ ਸਾਹਿਬ ਤੇ ਦੇ ਕੇ ਜਿਹੜੀ ਜਨਤਕ ਕੀਤੀ ਆ, ਜਿਹਨੂੰ ਆਪਾਂ ਕਹਿ ਰਹੇ ਤੀਹ ਸਾਲਾਂ ਬਾਅਦ ਆਈ, ਦੋ ਹਜ਼ਾਰ ਦਸ ਦੇ ਵਿੱਚ ਇਹ ਰਿਪੋਰਟ ਜਿਹੜੀ ਆਈ ਸੀ। ਉਦੋਂ ਸੁਹਿਰਦ ਸਿੰਘਾਂ ਨੇ ਪਹਿਲਾਂ ਵੀ ਯਤਨ ਕੀਤਾ, ਪਰ ਪ੍ਰਕਾਸ਼ ਸਿੰਘ ਬਾਦਲ ਇੱਕ ਇਦਾਂ ਦਾ ਨੇਤਾ ਸੀ ਜਿਹੜਾ ਕਿ ਲੋਕਾਂ ਨੂੰ ਉਹ ਗੱਲਾਂ ਦੇ ਵਿੱਚ ਲੈ ਕੇ ਤੇ ਉਸ ਚੀਜ਼ ਨੂੰ ਦੱਬਣਾ ਚਾਹੁੰਦਾ ਸੀ ਤੇ ਦੱਬਿਆ ਉਹਨਾਂ ਨੇ। ਬੀਪੀ ਤਿਵਾੜੀ ਦੀ ਰਿਪੋਰਟ ਜਿਹੜੀ ਹੈ, ਉਹ ਕਮਿਸ਼ਨ ਬਣਿਆ ਔਰ ਬੀਪੀ ਤਿਵਾੜੀ ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਆ ਜਾਂ ਜਿਹੜੀ ਰਿਪੋਰਟ ਸਾਡੇ ਕੋਲ ਸਾਡੇ ਸਾਹਮਣੇ ਆ ਰਹੀ ਆ ਮੀਡੀਆ ਰਾਹੀਂ, ਇਹ ਰਿਪੋਰਟ ਦੇ ਕੁਝ ਪੱਤਰੇ ਨੇ, ਕੁਝ ਕਾਗਜ਼ ਨੇ। ਅਸਲੀ ਰਿਪੋਰਟ ਜਿਹੜੀ ਆ, ਉਹ ਕਿੰਨੇ ਸੌ ਪੇਜ ਦੀ ਰਿਪੋਰਟ ਆ, ਬਹੁਤ ਵੱਡੀ ਰਿਪੋਰਟ ਆ ਜਿਹੜੀ ਜਨਤਕ ਨਹੀਂ ਹੋ ਰਹੀ। ਸੋ ਸਾਨੂੰ ਇਹ ਇਕੱਠ ਦੇ ਵਿੱਚ ਇਹ ਮਤਾ ਪਾਉਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਹੋ ਸਕਦਾ ਜਿਹੜੇ ਆਮ ਆਦਮੀ ਪਾਰਟੀ ਆ, ਭਗਵੰਤ ਮਾਨ ਦੀ ਸਰਕਾਰ ਆ, ਉਹਨੂੰ ਵੀ ਸਿੱਖ ਸਪੋਰਟ ਕਰਦੇ, ਕੋਈ ਉਹਨਾਂ ਦੇ ਸਪੋਰਟਰ ਵੀ ਬੈਠੇ ਹੋਣ, ਉਹ ਵੀ ਸਰਕਾਰ ਨੂੰ ਕਹਿਣ ਕਿ ਜਿਹੜੀ ਪੂਰੀ ਰਿਪੋਰਟ ਆ ਕਿੰਨੇ ਸੌ ਪੇਜ ਦੀ, ਉਹ ਰਿਪੋਰਟ ਜਿਹੜੀ ਆ ਉਹ ਜਨਤਕ ਹੋਣੀ ਚਾਹੀਦੀ ਆ। ਉਹ ਪੂਰੀ ਰਿਪੋਰਟ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਆ ਤਾਂ ਕਿ ਪਤਾ ਲੱਗ ਸਕੇ ਵੀ ਕਿੰਨੀਆਂ ਗਵਾਹੀਆਂ ਔਰ ਕਿੱਥੋਂ ਕਿੱਥੋਂ ਤੱਕ ਬੀਪੀ ਤਿਵਾੜੀ ਨੇ ਜਿਹੜਾ ਉਹ ਕੰਮ ਕੀਤਾ। ਸੋ ਇਹ ਸਾਰੇ ਕੁਛ ਨੂੰ ਦੱਬ ਕੇ ਅਸਲ ਦੇ ਵਿੱਚ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਵਾਸਤੇ ਹੁਣ ਪੰਥ ਜਾਗਰੂਕ ਹੋਈ ਆ, ਹੁਣ ਤੇ ਅਕਾਲੀ ਦਲ ਵੀ ਹੋਇਆ, ਕੱਲ ਅਕਾਲੀ ਦਲ ਦੇ ਪ੍ਰਧਾਨ ਵੀ ਗਏ ਨੇ, ਅਜੇ ਹੋਰ ਵੀ ਇਹਨਾਂ ਨੇ ਜਾਣਾ ਹੈ। ਪਰ ਅਸਲ ਜਿਹੜੇ ਇਹ ਦੋਸ਼ੀ ਨੇ, ਕਿਉਂਕਿ ਛਿਆਨਵੇਂ ਦੇ ਵਿੱਚ ਇਹਨਾਂ ਜਦੋਂ ਸਰਕਾਰ ਬਣਾਈ ਆ ਤੇ ਇਹਨਾਂ ਕਿਹਾ ਸੀ ਕਿ ਅਸੀਂ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਨੇ, ਜਿਹੜੀ ਸਾਰੀ ਅਸੀਂ ਉਹਦੀ ਜਾਂਚ ਕਰਾਵਾਂਗੇ, ਤੇ ਇਹਨਾਂ ਉਸ ਤੋਂ ਬਾਅਦ ਕੁਝ ਕਰਾਇਆ ਨਹੀਂ ਤੇ ਨਾ ਕੁਝ ਇਹਨਾਂ ਨੇ ਜਿਹੜਾ ਉਹ ਕੀਤਾ। ਸੋ ਹੁਣ ਜਿਹੜਾ ਸਿੱਖ ਜਥੇਬੰਦੀਆਂ ਜਾਂ ਗੁਰਦੁਆਰੇ ਸਾਹਿਬਾਂ ਤੋਂ, ਜਿਵੇਂ ਆ ਸਮੈਦਿਕ ਗੁਰੂ ਘਰ ਤੋਂ ਜਾਂ ਸਹਿਜਲੀ ਸਟਰੀਟ ਤੋਂ ਹੋਰ ਵੀ ਚਿੱਠੀਆਂ ਅਕਾਲ ਤਖਤ ਸਾਹਿਬ ਨੂੰ ਗਈਆਂ, ਔਰ ਸਿੱਖ ਵਿਦੇਸ਼ਾਂ ਦੇ ਨਹੀਂ ਪੂਰੀ ਦੁਨੀਆ ਦੇ ਸਿੱਖ ਇਹ ਮੰਗ ਕਰਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਇਹ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਫਖਰੇ ਕੌਮ ਅਤੇ ਪੰਥ ਰਤਨ ਜਿਹੜਾ ਉਹ ਵਾਪਸ ਲਵੇ, ਕਿਉਂਕਿ ਇਹਨਾਂ ਨੇ ਫਕਰ ਵਾਲਾ ਕੋਈ ਕੰਮ ਨਹੀਂ ਕੀਤਾ। ਔਰ ਸਾਨੂੰ ਇਹ ਮਤੇ 'ਚ ਐਡ ਕਰਨਾ ਚਾਹੀਦਾ ਕਿ ਜਿਹੜਾ ਕੌਮ ਦਾ ਫਕਰ ਆ ਉਹ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਆ, ਤੇ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਵੇ।
ਬੋਲੇ ਸੋ ਨਿਹਾਲ।
ਇਹ ਫਖਰੇ ਕੌਮ ਉਸ ਪਰਿਵਾਰ ਨੂੰ ਜਿਹੜਾ ਉਹ ਦਿੱਤਾ ਜਾਵੇ। ਜਿਹੜੀਆਂ ਅਸੀਂ ਈਮੇਲਾਂ ਉਹ ਵੇਖਦੇ ਨਹੀਂ, ਗੁਰਦੁਆਰਿਆਂ ਵੱਲੋਂ ਇਹ ਚਿੱਠੀਆਂ ਜਾਣੀਆਂ ਚਾਹੀਦੀਆਂ, ਅਕਾਲ ਤਖਤ ਸਾਹਿਬ ਨੂੰ ਹੀ ਨਹੀਂ ਪੰਜਾਂ ਤਖਤਾਂ ਨੂੰ ਜਾਣੀਆਂ ਚਾਹੀਦੀਆਂ, ਕਿਉਂਕਿ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਕਿੰਨਾ ਹੱਥਾਂ ਦੇ ਵਿੱਚ ਆਪਾਂ ਨੂੰ ਪਤਾ ਹੈ, ਪਰ ਸਾਰੇ ਤਖਤਾਂ ਦੇ ਜਥੇਦਾਰਾਂ ਨੂੰ ਜਾਣੀਆਂ ਚਾਹੀਦੀਆਂ ਤੇ ਉਹ ਤਖਤਾਂ ਦੇ ਜਥੇਦਾਰ ਫਿਰ ਜਵਾਬਦੇਹ ਹੋਣਗੇ। ਜਿਵੇਂ ਕਿਸਾਨੀ ਮੋਰਚੇ ਦੇ ਵਿੱਚ ਜਿਹੜਾ ਵੀ ਕੋਈ ਪ੍ਰਚਾਰਕ ਜਾਂ ਕਿਸੇ ਸੰਪਰਦਾ, ਕਿਸੇ ਦਲ ਪੰਥ ਦਾ ਆਗੂ ਕਿਸਾਨਾਂ ਦੀ ਗੱਲ ਨਹੀਂ ਸੀ ਕਰਦਾ ਤੇ ਉਹਨੂੰ ਇਹਨਾਂ ਗੁਰਦੁਆਰਿਆਂ ਦੇ ਸਟੇਜਾਂ ਦੇ ਵਿੱਚ ਸਵਾਲ ਹੁੰਦੇ ਸਨ। ਅੱਜ ਵੀ ਸਾਨੂੰ ਇਹ ਚਾਹੀਦਾ ਹੈ ਕਿ ਜੇ ਤਖਤਾਂ ਦੇ ਜਥੇਦਾਰ, ਸੰਪਰਦਾਵਾਂ ਦੇ ਆਗੂ, ਦਲ ਪੰਥਾਂ ਦੇ ਆਗੂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਗੱਲ ਨਹੀਂ ਕਰਨਗੇ ਤੇ ਗੁਰੂ ਘਰ ਦੀਆਂ ਸਟੇਜਾਂ ਤੇ ਬੋਲਣ ਨਹੀਂ ਦਿੱਤਾ ਜਾਏਗਾ। ਜੇ ਕੋਈ ਜਥੇਦਾਰ ਜਾਂ ਕੋਈ ਸਿਆਸੀ ਆਗੂ ਆਪਣੇ ਨਿੱਜੀ ਦੌਰੇ ਤੇ ਵੀ ਆਵੇ, ਕਈ ਵਾਰੀ ਕਿਸੇ ਦੀਆਂ ਰਿਸ਼ਤੇਦਾਰੀਆਂ ਪਰਿਵਾਰ ਹੁੰਦੀਆਂ ਤੇ ਉਹਨਾਂ ਨੂੰ ਵੀ ਇਹ ਸਵਾਲ ਹੋਣਗੇ। ਸਾਨੂੰ ਇਹ ਯਤਨ ਨਾਲ ਕਰਨਾ ਚਾਹੀਦਾ।
ਇਹ ਬਹੁਤ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਨੌਜਵਾਨ ਪ੍ਰਬੰਧਕਾਂ ਦਾ, ਭਾਈ ਦਿਓਲ ਜੀ ਹੁਣਾਂ ਦਾ, ਕੁਲਦੀਪ ਸਿੰਘ ਜੀ ਦਿਓਲ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਤੇ ਇਹ ਸਾਲ ਦੇ ਸ਼ੁਰੂ ਦੇ ਵਿੱਚ ਇਹ ਕਾਨਫਰੰਸ ਜਿਹੜੀ ਰੱਖੀ ਹੈ। ਮੈਂ ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਦੇ ਤੋਂ ਦੋ ਕਦਮ ਹੋਰ ਅੱਗੇ ਚੱਲ ਕੇ ਆਉਣ ਵਾਲੇ ਦਿਨਾਂ 'ਚ ਇੱਕ ਮੀਟਿੰਗ ਰੱਖੋ। ਕਈ ਐਸੀਆਂ ਗੱਲਾਂ ਤੇ ਵਿਚਾਰਾਂ ਹੁੰਦੀਆਂ ਨੇ ਜਿਹੜੀਆਂ ਸਟੇਜ ਤੋਂ ਜਾਂ ਮੀਡੀਆ ਸਾਹਮਣੇ ਨਹੀਂ ਕੀਤੀਆਂ ਜਾਂਦੀਆਂ। ਇੱਕ ਮੀਟਿੰਗ ਰੱਖੋ ਜਿਹੜੀਆਂ ਸਾਰੀਆਂ ਜਥੇਬੰਦੀਆਂ ਦੇ ਦੋ ਦੋ ਨੁਮਾਇੰਦੇ ਆਉਣ, ਗੁਰਦੁਆਰੇ ਪ੍ਰਬੰਧਕਾਂ ਚੋਂ ਦੋ ਦੋ ਨੁਮਾਇੰਦੇ ਆਉਣ ਤੇ ਵੱਡੀ ਮੀਟਿੰਗ ਕਰਕੇ ਜਿਹੜੇ ਪੰਥਕ ਫੈਸਲੇ ਲਏ ਜਾਣ, ਪੰਥ ਦੀ ਗੱਲ ਜਿਹੜੀ ਉਹ ਕੀਤੀ ਜਾ ਸਕੇ, ਤਾਂ ਕਿ ਸਹੀ ਅਰਥਾਂ ਦੇ ਵਿੱਚ ਜਿਹੜਾ ਸਾਧ ਸੰਗਤ ਜੀ ਸ੍ਰੀ ਅਕਾਲ ਤਖਤ ਸਾਹਿਬ ਆ, ਇਹਦੇ ਉੱਪਰੋਂ ਸਿੱਖਾਂ ਦੀ ਜਿਹੜੀ ਗੱਲ ਹੋਵੇ। ਸ਼ੁਰੂਆਤ ਦੇ ਵਿੱਚ ਭਾਈ ਕੁਲਦੀਪ ਸਿੰਘ ਦਿਓਲ ਜੀ ਨੇ ਕਿਹਾ ਸੀ ਕਿ ਸਾਨੂੰ ਜਥੇਦਾਰ ਸ੍ਰੀ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਚਾਹੀਦਾ। ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਸਾਨੂੰ ਤਾਂ ਮਿਲ ਸਕਦਾ ਜੇ ਅਸੀਂ ਵਿਦੇਸ਼ਾਂ ਦੇ ਵਿੱਚੋਂ ਉਹਨਾਂ ਸਿੱਖਾਂ ਦੀ ਆਵਾਜ਼ ਬਣ ਸਕਦੇ ਹਾਂ, ਉਹਨਾਂ ਸਿੱਖਾਂ ਦੀ ਜੇ ਅਸੀਂ ਗੱਲ ਕਰ ਸਕਦੇ ਹਾਂ। ਇਸ ਕਰਕੇ ਸਾਨੂੰ ਰਲ ਕੇ ਕਈ ਇਹੋ ਜਿਹੀਆਂ ਸ਼ਹਾਦਤਾਂ ਹੁੰਦੀਆਂ, ਜਿਵੇਂ ਮੈਂ ਸ਼ਹੀਦੀ ਦੀ ਗੱਲ ਕੀਤੀ ਹੈ, ਅਰਥ ਹੈ ਗਵਾਹ ਤੇ ਰਸਤਾ। ਕਈ ਇਹੋ ਜਿਹੀਆਂ ਸ਼ਹਾਦਤਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਆਪਸੀ ਮਨ ਮੁਟਾਵ ਨੂੰ ਮਿਟਾ ਕੇ ਸਾਨੂੰ ਇੱਕ ਕਾਫਲੇ ਦੇ ਰੂਪ ਦੇ ਵਿੱਚ, ਇੱਕ ਯੂਨਿਟੀ ਦੇ ਵਿੱਚ, ਇੱਕ ਪਲੇਟਫਾਰਮ ਤੇ ਇਕੱਠਿਆਂ ਕਰ ਦਿੰਦੀਆਂ ਕਿ ਕੌਮ ਇੱਕ ਇਹੋ ਜਿਹਾ ਫੈਸਲਾ ਲੈ ਸਕੇ ਜਿਹਦੇ ਨਾਲ ਕੌਮ ਦਾ ਆਗਾਜ਼ ਹੋਵੇ, ਕੌਮ ਦੇ ਸ਼ਹੀਦਾਂ ਦੀ ਗੱਲ ਹੋਵੇ। ਅੱਜ ਅਸੀਂ ਕਿੱਥੇ ਖੜੇ ਆ ਸਾਧ ਸੰਗਤ, ਇਸ ਕਰਕੇ ਸਾਨੂੰ ਸਾਰਿਆਂ ਨੂੰ ਪਤਾ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਫਿਰ ਗੁਰਦੁਆਰਾ ਪ੍ਰਬੰਧ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਇਹ ਪ੍ਰੋਗਰਾਮ ਰੱਖਿਆ। ਆਸ ਕਰਦਾ ਇਸ ਤੋਂ ਅੱਗੇ ਵੀ ਇਹ ਪੰਥਕ ਇਕੱਠ ਜਿਹੜੇ ਉਹ ਸੱਦਣਗੇ, ਹੋਰ ਗੁਰਦੁਆਰੇ ਵੀ ਜਿਹੜੇ ਉਹ ਆਉਣ, ਤੇ ਤਾਂ ਕਿ ਸਾਧ ਸੰਗਤ ਆਪਾਂ ਜਿਹੜਾ ਇੱਥੋਂ ਇਹ ਆਵਾਜ਼ ਬਣ ਸਕੀਏ ਔਰ ਵੱਡੇ ਪੱਧਰ ਦੇ ਉੱਤੇ ਅੱਜ ਦੇ ਇਕੱਠ ਦੇ ਵਿੱਚ ਪਾਸ ਹੋਵੇ, ਪਾਸ ਕੀਤਾ ਜਾਵੇ ਕਿ ਪੰਥ ਰਤਨ ਅਤੇ ਫਖਰੇ ਕੌਮ ਉਸ ਪ੍ਰਕਾਰ ਪਰਿਵਾਰ ਤੋਂ ਵਾਪਸ ਲੈ ਕੇ ਤੇ ਜਿਹੜਾ ਸਹੀ ਜਿਹੜਾ ਕੌਮ ਦਾ ਫਖਰ ਆ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਉਸ ਪਰਿਵਾਰ ਨੂੰ ਦਿੱਤਾ ਜਾਵੇ। ਪੂਰੇ ਮੀਡੀਏ ਦਾ, ਪੂਰੀਆਂ ਸੰਗਤਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ।